ਕੜੀ ਆ ਦੇਖੋ ਹੁਣ ਆ ਆ ਚੀਜ਼ ਐ ਹੋ ਗਈ, ਆ ਕੜੀ ਤੇ ਕੜੀ ਚੜ ਗਈ ਜੀ, ਠੀਕ ਹੈ ਨਾ ਜੀ।
ਹਾਂਜੀ ਹਾਂਜੀ,
ਫਿਰ ਆਪਾਂ ਨੇ ਇਸ ਰੂਟ ਕਰਨੀਆਂ ਨੇ ਸਾਰੀਆਂ ਕੜੀਆਂ।
ਠੀਕ ਆ। ਮੈਂ ਜਿਹੜਾ ਆਹ ਕੁੰਡਾ, ਆਹ ਕੁੰਡੇ ਦੀ ਹੈ, ਜੇ ਕੋਈ ਐਂ ਘੁੰਮ ਗਿਆ ਨਾ, ਇਹ ਚੜ ਗਈ ਮੰਨ ਲਓ ਜੀ, ਇਹ ਇੰਨੇ ਚ ਮਿਣਤੀ ਦਾ ਫਰਕ।
ਹਾਂ ਹਾਂ, ਐ ਐਨੇ ਐਨੇ ਚ ਮਿਣਤੀ ਘਟ ਜੂਗੀ ਜੀ, jarib ਛੋਟੀ ਹੋ ਜੂਗੀ, ਠੀਕ ਹੈ ਨਾ ਜੀ।
ਠੀਕ ਹੈ ਜੀ,
ਇਹ ਸਾਰੀ ਇੱਥੋਂ ਜਦੋਂ ਇਹ ਕੁੰਡੇ ਨੇ ਜਿੰਨੇ jarib 'ਚ ਬਹੁਤ ਜ਼ਿਆਦਾ ਕੁੰਡੇ ਹੋ ਗਏ, ਇਹ ਘਸੀ ਜਾਂਦੇ ਨੇ, ਘਸਣ ਨਾਲੇ ਵੱਧ ਜਾਂਦੀ ਹੈ ਥੋੜੀ ਮੋਟੀ, ਜਿੰਨੀ ਇਹਦੀ ਵਰਤੋਂ ਕਰਾਂਗੇ ਉਸ ਹਿਸਾਬ ਨਾਲ ਵਧੀ ਜਾਊਗੀ।
ਠੀਕ ਹੈ ਜੀ।
ਇਹਨੂੰ ਸਭ ਤੋਂ ਪਹਿਲਾਂ ਪਮਾਇਸ਼ ਕਰਨ ਤੋਂ ਪਹਿਲਾਂ ਆਪਾਂ jarib ਨੂੰ ਇਹ ਚੈੱਕ ਕਰਾਂਗੇ।
ਹਾਂਜੀ
ਆਪਾਂ ਨੇ ਪਚਵੰਜਾ ਫੁੱਟ ਤੇ ਪੂਰਾ ਲਾਇਆ ਹੋਇਆ, ਇਹ ਆਪਣੀ ਪਚਵੰਜਾ ਫੁੱਟ ਤੇ ਪੂਰੀ ਆਉਣੀ ਚਾਹੀਦੀ ਹੈ, ਠੀਕ ਹੈ।
ਹਾਂਜੀ, ਸਭ ਤੋਂ ਪਹਿਲੀ ਗੱਲ ਜੀ, ਇੱਕ ਕਰਮ ਦੇ ਵਿੱਚ ਕਿੰਨੀਆਂ ਅੜੀਆਂ ਆ ਕੜੀਆਂ ਆਹ ਦੇਖੋ ਜੀ, ਆਹ ਦੇਖੋ,
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ। ਆਹ ਦੇਖੋ, ਆਹ ਕੜੀ ਚੜ ਗਈ, ਦੇਖੋ ਆਹ ਕੜੀ ਚੜ ਗਈ। ਹੁਣ ਇੱਥੋਂ ਕੜੀ ਕੱਢਣ ਵਾਸਤੇ ਆਪਾਂ ਨੂੰ ਇੱਥੋਂ ਫਿਰ ਇਸ ਰੂਟ ਕਰਨਾ।
ਐਂ ਘੁਮਾਉਣਾ ਪਊਗਾ ਜੀ ਆਪਾਂ ਨੂੰ। ਆਹ ਦੇਖੋ ਜੀ, ਇੱਧਰ ਆ ਕੇ ਇਹ ਮੰਨ ਲਓ ਦੋ ਕਰਮ ਆ ਗਈਆਂ ਜੀ।
ਹਾਂ, ਦੋ ਕਰਮਾਂ ਆ ਗਏ।
ਇਹਦੀ ਨਿਸ਼ਾਨੀ ਹੈ ਵੀ ਇਹਦੇ ਵਿੱਚ ਆ ਜਿਹੜਾ ਇਹ ਕੁੰਡਾ ਨਾ, ਇਹ ਚ ਦੋ ਦੋ ਗਲੀਆਂ ਨੇ ਜੀ।
ਹਾਂ, ਪੱਤੀ ਦੇ ਵਿੱਚ ਦੋ ਕਲੀਆਂ ਨੇ, ਅਗਲੇ ਬੰਦੇ ਨੇ ਚੱਲਣਾ,
ਠੀਕ ਹੈ ਜੀ। ਵਾਹ ਜੀ ਵਾਹ, ਫੇਰ ਨਹੀਂ ਕੜੀ ਚੜਦੀ।
ਫੇਰ ਨਹੀਂ ਕੜੀ ਚੜ੍ਹਦੀ।
ਠੀਕ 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 ਠੀਕ।
ਇਹ ਕੇਰਾ ਮੇਰੇ ਨਾਲ ਇੱਕ ਵਾਰੀ ਐਂ ਹੋਇਆ ਸੀ, ਇਹ ਮੈਂ ਮਿਣਤੀ ਕਰ ਰਿਹਾ ਸੀ, ਇੱਕ ਬੰਦੇ ਨੇ ਹੇਰਾਫੇਰੀ ਕਰਨ ਦੇ ਮਾਰੇ ਨੇ ਕੀਤਾ ਵੀ ਇਹਦੇ ਲਈ ਜ਼ਮੀਨ ਘੱਟ ਜੇ, ਉਹਨੇ jarib ਇੱਥੋਂ ਇਹਨੂੰ ਇਕੱਠਾ ਕਰਕੇ ਐਂ ਫੜ ਲਈ, ਇੱਥੋਂ ਐਂ ਫੜ ਲਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ।
ਅਸੀਂ ਇੱਕ ਦਿਨ ਪਹਿਲਾਂ ਮਿਣਤੀ ਕਰਕੇ ਹਟੇ ਤੇ ਉਦੋਂ ਜਰੀਬਾਂ ਕਿਤੇ ਹੋਰ ਜਾਂਦੇ ਤੇ ਪਿੱਛੇ ਰਹਿ ਗਈਆਂ ਕਾਫੀ। ਅਸੀਂ ਆਖਿਆ ਵੀ ਕਾਰਨ ਕੀ ਹੈ, ਪਿੱਛੇ ਤਾਂ ਰਹਿ ਨਹੀਂ ਸਕਦੀਆਂ।
ਹਾਂਜੀ ਹਾਂਜੀ,
ਅਸੀਂ ਨੇ ਕੀਤਾ, ਮੈਂ ਪਟਵਾਰੀ ਡਿਊਟੀ ਲਾਈ ਵੀ ਇੱਕ ਪਾਸੇ ਤੂੰ ਹੋ, ਇੱਕ ਪਾਸੇ ਮੈਂ ਹੁੰਦੇ, ਆਪਾਂ ਦੇਖਦੇ ਹਾਂ ਵੀ ਗੱਲ ਕੀ ਹੈ, ਕੋਈ ਨਾ ਕੋਈ ਹੇਰਾ ਫੇਰੀ ਤਾਂ ਹੋਈ ਹੈ।
ਬਿਲਕੁਲ ਬਿਲਕੁਲ,
ਉਹ ਫਿਰ ਮੈਂ ਜਦੋਂ ਬੰਦਾ ਫੜ ਲਿਆ, ਮੈਂ ਉਹਨੂੰ ਕਿਹਾ ਵੀ ਇੱਥੇ ਹੀ ਰੱਖੀ jarib ਨੂੰ, ਹੁਣ ਹੱਥ ਨਾ ਇੱਥੋਂ ਲਿਆਈ।
ਹਾਂ ਹਾਂਜੀ, ਠੀਕ ਆ,
ਬੰਦੇ ਬੁਲਾ ਲਏ ਸਾਰੇ, ਸਾਰੇ ਬੰਦੇ ਬੁਲਾ ਕੇ ਉਹਨਾਂ ਨੂੰ ਦਿਖਾਇਆ ਵੀ ਆ ਦੇਖੋ ਤੁਹਾਡਾ ਬੰਦਾ ਹੇਰਾ ਫੇਰੀ ਕਰ ਰਿਹਾ, ਇੱਥੇ ਨੇ ਇਕੱਠੀ ਕਰ ਲਈ jarib, ਆਪੇ ਜ਼ਮੀਨ ਘਟਣੀ ਹੈ, ਆਪੇ ਫਰਕ ਪੈ ਗਿਆ।
ਹਾਂਜੀ, ਆਪ ਹੀ ਫਰਕ ਪੈ ਗਿਆ ਜੀ।
ਉਹਨੇ ਇੱਥੋਂ ਇਕੱਠੀ ਕਰਕੇ ਫੜ ਲਈ ਫਿਰ।
ਠੀਕ ਆ।
ਉਹ ਫਿਰ ਬੰਦਿਆਂ ਨੇ ਉਹਦੇ ਨਾਲ ਇੰਨੀ ਮਾੜੀ ਬਣਾਈ।
ਲਓ ਜੀ ਦੋਸਤੋ, ਆਪਾਂ ਇੱਕ ਪੋਸਟ ਪਾਈ ਸੀ, ਤੁਸੀਂ ਕਹਿ ਰਹੇ ਸੀ ਵੀ ਹਾਂ ਸਾਨੂੰ jarib ਬਾਰੇ ਪੂਰੀ ਜਾਣਕਾਰੀ ਦਿੱਤੀ ਜਾਵੇ, ਤਾਂ ਅਸੀਂ ਅਸਲ 'ਚ ਪਰ ਚੱਕੀ ਖੜੇ ਹਾਂ ਅਸੀਂ। ਤਾਂ ਤੁਸੀਂ ਅੱਗੇ ਵੀ ਦੇਖੋਗੇ ਸਾਰੀ ਵੀਡੀਓ ਦੇ ਵਿੱਚ ਅਸੀਂ ਇਹ ਪਿੱਤਾ ਵੀ ਲੈ ਕੇ ਆਏ ਵੀ ਹਾਂ ਕਿਤੋਂ ਜਿੱਥੋਂ ਗਲਤੀ ਰਹਿੰਦੀ ਆ। ਸਰ ਨੇ ਉਹ ਵੀ ਇੱਕ ਬਹੁਤ ਵਧੀਆ ਗੱਲ ਦੱਸੀ ਆ ਵੀ ਜਦੋਂ ਅਸੀਂ ਜ਼ਮੀਨ ਦੀ ਮਿਣਤੀ ਕਰਦੇ ਤਾਂ ਬੰਦਾ ਕਿੱਥੇ ਗਲਤੀ ਰੱਖਦਾ। ਤੇ ਹਾਂਜੀ ਸਰ, ਇਹਦੇ ਵਿੱਚ ਦੋ ਕੁੰਡੇ ਨੇ, ਕਿੰਨੇ ਕੁੰਡੇ ਹੁੰਦੇ ਸਰ?
ਇਹਦੇ ਵਿੱਚ ਜਾਣੀ ਕਿ ਚਾਰ ਕੁੰਡੇ ਹੁੰਦੇ ਨੇ।
ਠੀਕ ਹੈ ਜੀ,
ਇੱਕ ਕੁੰਡਾ ਜਦੋਂ ਕਿ ਆਪਾਂ ਅੱਗੇ ਕੱਢ ਦਿੰਦੇ ਹਾਂ, ਇੱਕ ਪਿੱਛੇ ਹੁੰਦਾ ਜੀ। ਪਹਿਲਾਂ jarib ਨੂੰ ਆਪਾਂ ਚੈੱਕ ਕਰਦੇ ਹਾਂ jarib ਨਾਲ ਵੀ ਵਾਕਈ ਪਚਵੰਜਾ ਫੁੱਟ ਦੀ ਪੂਰੀ ਹੈਗੀ ਹੈ, ਕਿਉਂਕਿ ਸਾਢੇ ਪੰਜ ਫੁੱਟ ਦੀ ਇੱਕ ਕਰਮ ਦੇ ਦਸ ਕਰਮਾਂ ਹੁੰਦੀਆਂ ਨੇ, ਦਸ ਕਰਮਾਂ ਦੇ ਹਿਸਾਬ ਨਾਲ ਪਚਵੰਜਾ ਫੁੱਟ ਬਣ ਗਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਇੱਕ ਕਰਮ ਦੇ ਵਿੱਚ ਅੱਠ ਕੜੀਆਂ ਹੁੰਦੀਆਂ ਨੇ।
ਠੀਕ ਹੈ ਜੀ,
ਪਚਵੰਜਾ ਫੁੱਟ ਤੋਂ ਬਾਅਦ ਜਦੋਂ ਪਚਵੰਜਾ ਫੁੱਟ ਹੋ ਗਈ, ਉਹਦੇ ਬਾਹਰਲੇ ਪਾਸੇ ਸਰੀਆ ਲਾਤੇ ਆਪਾਂ ਨੇ।
ਠੀਕ ਹੈ ਜੀ।
ਜਦੋਂ ਆਪਾਂ ਅੱਗੇ ਜਾਵਾਂਗੇ ਫਿਰ ਇੱਕ ਸਰੀਆ ਅੱਗੇ ਲਾਵਾਂਗੇ ਜਿੱਥੇ jarib ਪੂਰੀ ਵਗ ਜੂਗੀ, ਪਿਛਲਾ ਕੁੰਡਾ ਜਿਹੜਾ ਆਊਗਾ ਉਹ ਉਹਦੇ ਵਿੱਚ ਪਾਵਾਂਗੇ ਕੁੰਡੇ ਦੇ ਵਿੱਚ।
ਹਾਂਜੀ ਹਾਂ, ਠੀਕ, ਹਾਂਜੀ ਹਾਂ, ਠੀਕ ਹੈ ਜੀ।
ਸਹੀ ਇਹਦਾ ਫਾਰਮੂਲਾ ਮਿਹਨਤੀ ਕਰਨ ਦਾ jarib ਦੇ ਨਾਲ ਇਹ ਹੈ।
ਇਹ ਆ ਤੇ
ਹਾਂ, ਇਹ ਚਾਰ ਕੁੰਡੇ ਇਸ ਕਰਕੇ ਹੁੰਦੇ ਨੇ ਕਿ ਕਿੱਲੇ 'ਚ ਚਾਰ ਜਰੀਬਾਂ ਪੈ ਕੇ ਕਿੱਲੇ ਦੀ ਵਾਹੀ ਚਾਲੀ ਦੀ ਪੂਰੀ ਹੋ ਜਾਂਦੀ ਹੈ।
ਹਾਂਜੀ ਹਾਂ,
ਜਿਹੜੀ ਛੱਤੀ ਵਾਲੀ ਵਾਹੀ ਹੈ ਉਹ ਅਸੀਂ ਚਾਰ ਕਰਮਾਂ ਫਿਰ ਪਿੱਛੇ ਨੂੰ ਆ ਜਾਂਦੇ ਆ, ਚਾਲੀ ਕਰਮਾਂ ਤੋਂ ਬਾਅਦ ਚਾਰ ਕਰਮਾਂ ਤੇ ਫਿਰ ਕੁੰਡਾ ਲਾਉਂਦੇ, ਉੱਥੇ ਕਿੱਲਾ ਪੂਰਾ ਹੁੰਦਾ, ਛੱਤੀ ਵਾਲੀ ਵਾਹੀ ਤੇ ਛੱਤੀ ਵਾਲਾ ਪੂਰਾ ਹੁੰਦਾ, ਚਾਲੀ ਵਾਲੀ ਤੇ ਚਾਲੀ।
ਠੀਕ ਆ, ਠੀਕ ਆ, ਚਾਲੀ ਤੋਂ ਚਾਲੀ। ਇੱਕ ਇਹਦੇ ਵਿੱਚ ਸਰ ਪਿੱਤਲ ਦਾ ਕੁੰਡਾ ਆਉਂਦਾ, ਉਹ ਕਿੰਨੇ ਬਾਅਦ ਆਉਂਦਾ ਜੀ?
ਉਹ ਹਰੇਕ ਜਾਣੀ ਕਿ ਪੰਜ ਸੈਂਟਰ 'ਚ ਹੁੰਦਾ, ਉਹ ਪੰਜ ਕਰਮਾਂ ਤੇ ਹੁੰਦਾ ਹੈ।
ਠੀਕ ਹੈ ਜੀ, ਠੀਕ ਹੈ ਜੀ,
ਚਾਰ ਕਰਮਾਂ ਤੱਕ ਤਾਂ ਇੱਕ ਤੋਂ ਲੈ ਕੇ ਚਾਰ ਤੱਕ ਤਾਂ ਗਲੀਆਂ ਹੁੰਦੀਆਂ ਨੇ।
ਹਾਂਜੀ,
ਕੁੰਡੇ ਤੋਂ ਜਿੱਥੋਂ ਕੁੰਡੇ ਤੋਂ ਫੜਦੇ ਆਪਾਂ jarib ਨੂੰ, ਉੱਥੋਂ ਇੱਕ ਕਿਹੜਾ ਕਰਮ ਸ਼ੁਰੂ ਹੁੰਦੀ ਹੈ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਪਿੱਤਲ ਦਾ ਕੁੰਡਾ ਆਉਂਦਾ।
ਠੀਕ ਆ,
ਇਸ ਰੋਡ ਦੂਏ ਪਾਸੋਂ ਇਸ ਰੋਡ ਚਾਰ ਕਰਮਾਂ ਦੇ ਨਿਸ਼ਾਨ ਹੁੰਦੇ ਨੇ, ਪੰਜਵਾਂ ਪਿੱਤਲ ਦਾ ਕੁੰਡਾ ਆਉਂਦਾ।
ਠੀਕ ਹੈ ਜੀ, ਠੀਕ ਹੈ ਜੀ।
ਕੱਲ੍ਹ ਤਾਂ jarib ਨਾਲ ਹੁਣ ਕੋਈ ਮਿਣਤੀ ਕਰਦੇ ਨਹੀਂ, ਹੁਣ ਤਾਂ ਕੰਪਿਊਟਰ ਨਾਲ ਹੋਣ ਲੱਗ ਗਈ ਜੀ।
ਮਿਲਦੀ। ਹਾਂਜੀ ਹਾਂ,
jarib ਵਾਲੀ ਮਿਣਤੀ ਦਾ ਫਿਰ ਵੀ ਫੁੱਟ ਦਾ ਛੇ ਇੰਚ ਦਾ ਫਰਕ ਪੈ ਜਾਂਦਾ ਸੀ ਵੀ, ਤੇ ਉਹਦੇ ਨਾਲ ਤਾਂ ਸੂਤ ਦਾ ਫਰਕ ਨਹੀਂ ਰਹਿੰਦਾ ਹੁਣ ਕੰਪਿਊਟਰ ਵਾਲੀ ਨਾਲ ਤਾਂ।
ਕਿਤੇ ਨਾ ਕਿਤੇ ਰਹਿ ਜਾਂਦਾ ਮਾੜੇ ਖਿੱਚ ਕੇ ਲੀਕ। ਵਾਹ ਜੀ ਵਾਹ ਸਰ, ਧੰਨਵਾਦ ਜੀ। ਹੁਣ ਦੋਸਤੋ ਕਮੈਂਟ ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਤਾਂ ਸਾਡੇ ਪੇਜ ਤੇ ਚੈਨਲ ਨੂੰ ਜੇਕਰ ਤੁਸੀਂ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਉਹ ਵੀ ਜ਼ਰੂਰ ਕਰਨਾ। ਸਪੈਸ਼ਲ ਦੂਰੋਂ ਮੰਗਵਾਈ ਆ ਇਹ, ਤਾਂ ਇਹਨਾਂ ਨੂੰ ਬਹੁਤ ਇਹਨਾਂ ਨੇ ਮਿਹਨਤ ਕੀਤੀ, ਇਹਨਾਂ ਨੂੰ ਇਹਨੂੰ ਪਹਿਲਾਂ ਧੋਇਆ ਇਹਨਾਂ ਨੇ, ਧੋ ਕੇ ਚਲੋ ਹੁਣ ਮੌਸਮ ਦੇ ਨਾਲ ਸੁੱਕ ਤਾਂ ਵੈਸੇ ਹੀ ਜਾਂਦੀ ਆ, ਤਾਂ ਧੋ ਕੇ ਇਹਨਾਂ ਨੂੰ ਪੂਰਾ ਐਂ ਕਰਕੇ ਫਿਰ ਇਹ ਅੱਜ ਅਸੀਂ ਸਪੈਸ਼ਲ ਸਾਲ ਸਾਡੇ ਵਾਸਤੇ ਲੈ ਕੇ ਆਏ। ਤੇ ਸਾਡੀ ਵੀ ਇਹੀ ਇੱਛਾ ਸੀ ਵੀ ਹਾਂ ਅਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਅਸਲੀ jarib ਦੇ ਨਾਲ ਵੀਡੀਓ ਸਾਂਝੀ ਕਰੀਏ, ਨਾ ਕਿ ਫੋਟੋਆਂ ਲਾ ਕੇ। ਕਮੈਂਟ ਹੈ ਇਹਦੀ ਵੀ ਉਹਦੀ ਵੀਡੀਓ ਜ਼ਰੂਰ ਬਣਾਈ ਜਾਵੇ। ਤਾਂ ਜਦੋਂ ਵੀ ਤੁਸੀਂ ਹੋਰ ਬਹੁਤ ਸਾਰੀਆਂ ਵੀਡੀਓ ਵੇਖਦੇ ਆ ਤਾਂ ਉਹਦੇ ਉੱਪਰ ਫੋਟੋਆਂ ਲਾ ਕੇ ਅਗਲਾ ਵੀਡੀਓ ਬਣਾ ਕੇ ਪਾ ਦਿੰਦਾ, ਪਰ ਅਸੀਂ ਸਰ ਨੇ ਬੜੀ ਮਿਹਨਤ ਕੀਤੀ ਆ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਤੇ ਇਹਨਾਂ ਨੇ ਮਤਲਬ ਬਹੁਤ ਸਪੈਸ਼ਲ ਮੰਗਵਾਈ ਕਿਤੋਂ ਵੀ ਹਾਂ ਸਾਨੂੰ jarib ਚਾਹੀਦੀ ਆ, ਇਹ ਲੈ ਕੇ ਆਏ। ਤੇ ਇਹ ਹੁਣ ਤੁਸੀਂ ਸਾਰੀ jarib ਦੇਖ ਰਹੇ ਹੋ ਵਿਛੀ ਹੋਈ, ਠੀਕ ਆ। ਉਸ ਤੋਂ ਬਾਅਦ ਤੁਸੀਂ ਆ ਜਾਓ ਜਿਵੇਂ ਲਾਸਟ ਪੁਆਇੰਟ, ਉਹ ਸਾਹਮਣੇ ਆਪਾਂ ਨੇ ਉੱਥੇ ਇੱਕ ਕੁੰਡਾ ਉੱਥੇ ਲਾ ਲਿਆ ਤੇ ਇੱਕ ਕੁੰਡਾ ਲਾਇਆ ਇੱਥੇ। ਤੇ ਹਾਂਜੀ ਸਾਰੇ ਹੁਣ ਇਹ ਦੱਸੋ ਵੀ jarib ਹੁੰਦੀ ਕੀ ਆ ਜੀ, ਕਿੰਨੀਆਂ ਕੜੀਆਂ ਹੁੰਦੀਆਂ ਨੇ ਇਹਦੇ ਵਿੱਚ, ਜਿਹੜੇ ਕੁੰਡਾ ਪਿੱਤਲ ਦਾ ਹੁੰਦਾ ਉਹ ਕਿੱਥੇ ਹੁੰਦਾ ਜੀ, ਤੇ ਜਿਹੜਾ ਇਹ ਕੁੰਡਾ ਲਾਇਆ ਤੇ ਸਰ ਉਹ ਕੁੰਡਾ ਲਾਇਆ, ਇਹ ਦੋਨਾਂ ਦਾ ਮਤਲਬ ਕੀ ਲੋੜ ਪੈਂਦੀ ਹੈ?
ਤੇ ਜਿਹੜੀ jarib, ਹਾਂ, ਇਹ ਜਿਹੜੀ jarib ਹੈ ਆਪਣੀ ਦਸ ਕਰਮਾਂ ਦੀ, ਦਸ ਆਪਣੀ ਦਸ ਕਰਮਾਂ ਦੀ jarib ਹੁੰਦੀ ਹੈ ਜੀ ਇਹ ਪੂਰੀ।
ਠੀਕ ਹੈ ਜੀ,
ਇੱਕ ਜਿਹੜੀ ਕਰਮ ਹੁੰਦੀ ਹੈ ਉਹ ਸਾਢੇ ਪੰਜ ਫੁੱਟ ਦੀ ਹੁੰਦੀ ਹੈ, ਉਹਨੂੰ ਛਿਆਹਠ ਇੰਚ ਦੀ ਵੀ ਕਹਿ ਸਕਦੇ ਆ, ਸਾਢੇ ਪੰਜ ਫੁੱਟ ਕਹਿ ਲਓ, ਗੱਲ ਇੱਕੋ ਹੈ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਜਦੋਂ ਆਪਾਂ jarib ਨਾਲ ਮਿਣਤੀ ਕਰਦੇ ਹਾਂ, ਸਭ ਤੋਂ ਪਹਿਲਾਂ ਆਪਾਂ jarib ਨੂੰ ਫੀਤੇ ਨਾਲ ਚੈੱਕ ਕਰਾਂਗੇ। ਫੀਤੇ ਨਾਲ ਚੈੱਕ ਕਰਨਾ ਜਿਹੜਾ ਫਾਰਮੂਲਾ ਉਹ ਆਪਣਾ ਇਹ ਹੈ, ਉਧਰਲੇ ਪਾਸੇ ਸਿਰੇ ਤੇ ਆਪਾਂ ਇੱਕ ਸੂਆ, ਸੂਏ ਦੇ ਵਿੱਚ jarib ਵੀ ਪਾਤੀ ਤੇ ਫੀਤਾ ਵੀ ਪਾਤਾ।
ਠੀਕ ਹੈ ਜੀ,
ਇੱਧਰਲੇ ਪਾਸੇ ਆਪਾਂ ਦੇਖਣਾ ਵੀ jarib ਦੀ ਲੰਬਾਈ ਪਚਵੰਜਾ ਫੁੱਟ ਪੂਰੀ ਹੈ।
ਠੀਕ ਹੈ ਜੀ,
ਕਈ ਵਾਰੀ ਇਹ ਸਾਡੀ jarib ਘਸ ਜਾਂਦੀ ਹੈ, ਘਸ ਕੇ ਥੋੜ੍ਹੀ ਜਿਹੀ ਵੱਧ ਜਾਂਦੀ ਹੈ, ਕੁੰਡੇ ਘਸੀ ਜਾਂਦੇ, ਜਿੰਨੀ ਇਹਨੂੰ ਵਰਤੋਂ ਚ ਲਿਆਵਾਂਗੇ ਉਸ ਹਿਸਾਬ ਨਾਲ ਇਹਦੇ ਕੁੰਡੇ ਘਸ ਘਸ ਕੇ ਥੋੜ੍ਹੇ ਜਿਹੇ jarib ਵਧੀ ਜਾਂਦੀ ਹੈ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ,
ਇਹਨੂੰ ਪਚਵੰਜਾ ਫੁੱਟ ਪੂਰੀ ਕਰਨ ਵਾਸਤੇ ਫਿਰ ਹਰੇਕ ਕਰਮ 'ਚ ਅਸੀਂ ਥੋੜ੍ਹਾ ਥੋੜ੍ਹਾ ਬਲ ਪਾਵਾਂਗੇ, ਇੱਕ ਇੱਕ ਕੜੀ 'ਚ ਕਿਸੇ 'ਚ ਥੋੜ੍ਹਾ ਥੋੜ੍ਹਾ ਬਲ ਪਾ ਕੇ ਇਹਨੂੰ ਪਚਵੰਜਾ ਫੁੱਟ ਦੀ ਪੂਰੀ ਕਰਾਂਗੇ।
ਠੀਕ ਹੈ ਜੀ, ਠੀਕ ਹੈ ਜੀ,
ਜੇ ਛੋਟੀ ਰਹਿ ਜੇ ਫਿਰ ਇਹਨੂੰ ਕੜੀ 'ਚ ਜਿੱਥੇ ਕਿਤੇ ਬਲ ਪਿਆ ਹੋਇਆ ਉੱਥੋਂ ਬਲ ਕੱਢਾਂਗੇ।
ਠੀਕ ਹੈ ਜੀ।
ਇਹ ਕੜੀ ਤੇ ਕੜੀ ਚੜ੍ਹ ਵੀ ਜਾਂਦੀ ਹੈ। ਜਦੋਂ ਆਪਾਂ jarib ਵਿਛਾਉਣੀ ਹੈ ਉਦੋਂ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਇਹਦੀ ਕੱਲੀ ਕੱਲੀ ਕੜੀ ਚੈੱਕ ਕਰਨੀ ਵੀ ਕੜੀ ਤੇ ਕੜੀ ਕੋਈ ਚੜ੍ਹੀ ਤਾਂ ਨਹੀਂ ਹੋਈ।
ਜਿਹੜੀ ਕੜੀ ਚੜ੍ਹਦੀ ਆ ਉਹ ਦਿਖਾ ਦੋਗੇ ਤੁਸੀਂ ਵੀ ਕਿਵੇਂ ਵੀ ਕੜੀ ਕਿਵੇਂ ਉਹ ਚੜ੍ਹ ਜਾਂਦੀ ਆ?
ਹਾਂਜੀ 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 ਹਾਂ, ਇਹ ਆ ਜਿਹੜੀ ਕੜੀ ਹੈ ਦੇਖੋ ਹੁਣ ਆ ਆ ਚੀਜ਼ ਐ ਹੋ ਗਈ, ਆ ਕੜੀ ਤੇ ਕੜੀ ਚੜ੍ਹ ਗਈ ਜੀ, ਠੀਕ ਹੈ ਨਾ ਜੀ।
ਹਾਂਜੀ ਹਾਂਜੀ,
ਫਿਰ ਆਪਾਂ ਨੇ ਇਸ ਲੋਡ ਕਰਨੀਆਂ ਨੇ ਸਾਰੀਆਂ ਕੜੀਆਂ।
ਠੀਕ ਆ। ਮੈਂ ਜਿਹੜਾ ਆਹ ਕੁੰਡਾ, ਆਹ ਕੁੰਡੇ ਦੀ ਹੈ ਜੀ, ਜੇ ਕੋਈ ਐਂ ਘੁੰਮ ਗਿਆ ਨਾ ਇਹ ਚੜ੍ਹ ਗਈ ਮੰਨ ਲਓ ਜੀ, ਇਹ ਇੰਨੇ ਚ ਮਿਣਤੀ ਦਾ ਫਰਕ।
ਹਾਂ ਹਾਂ, ਐ ਐਨੇ ਐਨੇ ਚ ਮਿਣਤੀ ਘੱਟ ਜੂਗੀ ਜੀ, jarib ਛੋਟੀ ਹੋ ਜੂਗੀ, ਠੀਕ ਹੈ ਨਾ ਜੀ।
ਠੀਕ ਹੈ ਜੀ,
ਇਹ ਸਾਰੀ ਇੱਥੋਂ ਜਦੋਂ ਇਹ ਕੁੰਡੇ ਨੇ ਜਿੰਨੇ jarib 'ਚ ਬਹੁਤ ਜ਼ਿਆਦਾ ਕੁੰਡੇ ਹੋ ਗਏ, ਇਹ ਘਸੀ ਜਾਂਦੇ ਨੇ, ਘਸਣ ਨਾਲੇ ਵੱਧ ਜਾਂਦੀ ਹੈ ਥੋੜ੍ਹੀ ਮੋਟੀ, ਜਿੰਨੀ ਇਹਦੀ ਵਰਤੋਂ ਕਰਾਂਗੇ ਉਸ ਹਿਸਾਬ ਨਾਲ ਵਧੀ ਜਾਊਗੀ।
ਠੀਕ ਹੈ ਜੀ,
ਇਹਨੂੰ ਸਭ ਤੋਂ ਪਹਿਲਾਂ ਪਮਾਇਸ਼ ਕਰਨ ਤੋਂ ਪਹਿਲਾਂ ਆਪਾਂ jarib ਨੂੰ ਇਹ ਚੈੱਕ ਕਰਾਂਗੇ, ਆਪਾਂ ਨੇ ਪਚਵੰਜਾ ਫੁੱਟ ਤੇ ਪੂਰਾ ਲਾਇਆ ਹੋਇਆ, ਇਹ ਆਪਣੀ ਪਚਵੰਜਾ ਫੁੱਟ ਤੇ ਪੂਰੀ ਆਉਣੀ ਚਾਹੀਦੀ ਹੈ।
ਹਾਂਜੀ ਹਾਂਜੀ,
ਠੀਕ ਹੈ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ।
ਸਭ ਤੋਂ ਪਹਿਲੀ ਗੱਲ ਜੀ। ਠੀਕ ਹੈ ਜੀ।
ਫਿਰ ਜਦੋਂ ਆਪਾਂ jarib ਨਾਲ ਮਿਣਤੀ ਕਰਦੇ ਆ, ਜਦੋਂ ਆਹ ਕੁੰਡਾ ਕੱਢਤੇ ਆਪਾਂ ਨੇ, ਉਧਰੋਂ ਸੂਆ ਕੱਢ ਲਾਂਗੇ, jarib ਨੂੰ ਅੱਗੇ ਲੈ ਜਾਂਗੇ, jarib ਲਿਆ ਕੇ ਇਹਦੇ ਵਿੱਚ ਫਸਾ ਦਾਂਗੇ ਇਹ ਕੁੰਡੇ 'ਚ, ਪਰ ਪਿਛਲਾ ਕੁੰਡਾ ਇੱਥੇ ਆ ਕੇ ਫਸ ਜੂ।
ਹਾਂਜੀ ਹਾਂਜੀ, ਠੀਕ ਹੈ ਜੀ। ਇਹ ਕੁੰਡੇ 'ਚ। ਠੀਕ ਹੈ ਜੀ,
ਉਦੋਂ ਬਾਅਦ ਅੱਗੇ ਫਿਰ jarib ਨੂੰ ਲੈ ਜਾਂਗੇ
ਠੀਕ ਹੈ ਜੀ। ਫੇਰ ਸਰ ਜਿਵੇਂ ਆਪਾਂ ਗੱਲ ਕਰੀਏ, ਫਿਰ ਪਿੱਤੇ ਦੀ ਮਾਰਨ ਦੀ ਲੋੜ ਤਾਂ ਨਹੀਂ? ਕਿਉਂਕਿ
ਨਾ, ਫੇਰ ਫਿੱਤਾ ਮਾਰਨ ਦੀ ਲੋੜ ਨਹੀਂ। ਕੇਰਾ ਸ਼ੁਰੂ ਕਰਨ ਲੱਗੇ ਜਾਂ ਦਿਨ ਚ ਆਪਾਂ ਦੋ ਤਿੰਨ ਘੰਟੇ ਚਾਰ ਘੰਟੇ jarib ਚਲਾ ਲਈ, ਉਦੋਂ ਬਾਅਦ ਫਿਰ ਕੇਰਾ ਵਿੱਚ ਦੀ ਚੈੱਕ ਕਰਨ ਦਾ ਆਪਣਾ ਫਰਜ਼ ਬਣਦਾ ਵੀ ਚੈੱਕ ਕਰ ਲਓ jarib ਘੱਟ ਵੱਧ ਤਾਂ ਨਹੀਂ ਗਈ।
ਠੀਕ ਹੈ, ਠੀਕ ਹੈ ਜੀ,
ਵੱਧ ਜਾਂਦੀ ਹੁੰਦੀ, ਘਟਦੀ ਨਹੀਂ ਹੁੰਦੀ।
ਠੀਕ ਹੈ। ਇੱਕ ਸਰ ਉੱਥੇ ਹੋਰ ਹੈ ਜੀ, ਜੇ ਆਹ ਜਿਹੜੇ ਆਹ ਨੇ ਲਾਏ ਹੋਏ, ਇਹ ਕੁੰਡੇ ਬੋਲਦੇ ਕੁਝ ਹੋਰ ਬੋਲਦੇ ਆ?
ਹਾਂਜੀ ਹਾਂ, ਇਹ ਜਾਣੀ ਕਿ ਹਰੇਕ ਕਰਮ ਤੋਂ ਬਾਅਦ ਇੱਕ ਪੱਤੀ ਪਾਈ ਹੋਈ ਹੁੰਦੀ ਹੈ, ਲੋਹੇ ਦੀ ਪੱਤੀ ਹੁੰਦੀ ਹੈ।
ਅੱਛਾ ਜੀ, ਠੀਕ ਹੈ ਜੀ,
ਜੇ ਇਹ 'ਚ ਇੱਕ ਗਲੀ ਕੀਤੀ ਹੋਈ ਤਾਂ ਸਮਝੋ ਵੀ ਇੱਕ ਕਰਮ ਤੇ ਹੈ ਇਹ। ਉਸ ਤੋਂ ਬਾਅਦ ਦੋ ਕਰਮਾਂ ਤੇ ਜਾ ਕੇ ਦੋ ਗਲੀਆਂ ਆਉਣਗੀਆਂ ਜੀ।
ਠੀਕ ਹੈ ਜੀ। ਅੱਛਾ, ਜਿਹੜੀ ਆ ਆ ਹੈ ਗਲੀ ਜੀ ਇੱਕ ਇਹ।
ਹਾਂਜੀ ਹਾਂਜੀ, ਆਹ ਗਲੀ ਹੈ ਜਿਹੜੀ ਇਹ ਇੱਕ ਕਰਮ ਦੀ ਹੈ ਜੀ।
ਅੱਛਾ, ਇਹ
ਇਹ ਕਰਦੀ ਹੈ ਸ਼ੋਅ ਵੀ ਉੱਥੋਂ ਲੈ ਕੇ ਇੱਥੇ ਤੱਕ ਇੱਕ ਕਰਮ।
ਠੀਕ। ਇਹਦੇ ਵਿੱਚ ਸਰ ਇਹ ਵੀ ਹੁੰਦਾ, ਇਹ ਜਿਹੜੀ ਜੇ ਆਪਾਂ ਦੇਖੀਏ ਵੀ ਇੱਕ ਕਰਮ ਦੇ ਵਿੱਚ ਕਿੰਨੀਆਂ ਅੜੀਆਂ ਆ ਕੜੀਆਂ।
ਆਹ ਦੇਖੋ, ਆਹ ਕੜੀ ਚੜ ਗਈ, ਦੇਖੋ ਆਹ ਕੜੀ ਚੜ ਗਈ।
ਆਹ ਦੇਖੋ ਜੀ, ਆਹ ਦੇਖੋ,
ਹੁਣ ਇੱਥੋਂ ਕੜੀ ਕੱਢਣ ਵਾਸਤੇ ਆਪਾਂ ਨੂੰ ਇੱਥੋਂ ਫਿਰ ਇਸ ਰੂਟ ਕਰਨਾ।
ਐ ਘੁਮਾਉਣਾ ਪਊਗਾ ਇਹ ਆਪਾਂ ਨੂੰ। ਇਹ ਸਰ ਇੱਥੋਂ ਆਪਾਂ ਗਿਣਤੀ ਕਰਾਂਗੇ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ, ਅੱਠ ਕੜੀਆਂ ਨੇ ਜੀ।
ਹਾਂ ਹਾਂ ਹਾਂ, ਅੱਠ ਅੱਠ ਕੜੀਆਂ ਇੱਕ। ਇਹ ਆ ਦੇਖੋ, ਆਹ ਜਿਹੜੀ ਚੀਜ਼ ਹੈ ਨਾ ਜੀ, ਇਹ ਇੱਕ ਇੱਕ ਉਸ ਦੇ ਬਰਾਬਰ ਹੈ, ਇੱਕ ਕੜੀ ਦੇ ਬਰਾਬਰ ਹੈ।
ਠੀਕ ਹੈ ਜੀ।
ਇਸ ਕਰਕੇ ਇਹਨੂੰ ਇੱਕੇ ਗਿਣਾਂਗੇ, ਇਹਨੂੰ ਦੋ ਨਹੀਂ ਗਿਣਦੇ ਵੀ ਇਹਨੂੰ ਅੱਡ ਗਿਣਾਂਗੇ, ਇਹਨੂੰ ਅੱਡ, ਇੱਕੇ ਗਿਣਾਂਗੇ।
ਹਾਂਜੀ ਹਾਂਜੀ। ਅੱਛਾ, ਇੱਕੋ ਇੱਕੋ ਗਿਣਿਆ ਜਾਊਗਾ।
ਹਾਂ ਹਾਂ ਹਾਂ, ਇਸ ਰੂਟ ਇਹ ਜਾਣੀ ਕਿ ਉਧਰੋਂ ਫਿਰ ਤਿੰਨ ਕਰਮਾਂ ਤੇ ਆਜੂ ਜੀ।
ਆਜੋ ਅਨਮੋਲ, ਅੱਗੇ ਆਜੋ। ਤੇ
ਠੀਕ ਹੈ ਨਾ ਜੀ? ਇੱਕ ਕਰਮ ਤੋਂ ਬਾਅਦ ਦੋ ਕਰਮ ਆ ਗਏ, ਦੋ ਤੋਂ ਬਾਅਦ ਤਿੰਨ ਆ ਜਾਣਗੇ। ਇਹ ਚ ਦੋ ਗਲੀਆਂ ਨੇ, ਦੋ ਕਰਮ ਆਉਗੇ।
ਅੱਛਾ, ਆ ਆ ਦੇਖੋ ਜੀ, ਇੱਧਰ ਆ ਕੇ ਇਹ ਮੰਨ ਲਓ ਦੋ ਕਰਮ ਆ ਗਈਆਂ ਜੀ।
ਹਾਂ, ਦੋ ਕਰਮ ਆ ਗਏ।
ਇਹਦੀ ਨਿਸ਼ਾਨੀ ਹੈ ਵੀ ਇਹਦੇ ਵਿੱਚ ਆ ਜਿਹੜਾ ਇਹ ਕੁੰਡਾ ਨਾ, ਇਹ 'ਚ ਦੋ ਦੋ ਗਲੀਆਂ ਨੇ ਜੀ।
ਹਾਂ, ਪੱਤੀ ਦੇ ਵਿੱਚ ਦੋ ਗਲੀਆਂ ਨੇ।
ਠੀਕ ਹੈ ਜੀ। ਪੱਤੀ
ਉਸ ਤੋਂ ਬਾਅਦ ਅਗਲੀ ਕਰਮ ਤੇ ਤਿੰਨ ਗਲੀਆਂ ਆ ਜਾਣਗੀਆਂ ਜੀ ਇੱਥੇ।
ਆਹ ਦੇਖੋ ਜੀ, ਆਪਾਂ ਤੁਹਾਨੂੰ ਸਾਰੀਆਂ ਦਿਖਾਵਾਂਗੇ। ਆਹ ਦੇਖੋ, ਇੱਥੇ ਇੱਥੇ ਤਿੰਨ ਆ ਗਈਆਂ,
ਇਸ ਰੂਟ ਗਾਹਾਂ ਫਿਰ ਚਾਰ ਆ ਗਈਆਂ ਜੀ, ਚਾਰ ਕਰਮਾਂ ਤੇ ਆ ਕੇ।
ਚਾਰ ਆ ਗਈਆਂ। ਆਹ ਦੇਖੋ ਜੀ, ਆ ਇੱਥੇ ਚਾਰ ਕਰਮ ਆ ਗਈਆਂ।
ਇਹ ਗਾਹਾਂ ਪਿੱਤਲ ਦਾ ਕੁੰਡਾ ਹੁੰਦਾ ਪੰਜ ਕਰਮਾਂ ਤੋਂ ਬਾਅਦ ਜਾ ਕੇ।
ਅੱਛਾ ਜੀ,
ਜਿਹੜਾ ਪਿੱਤਲ ਦਾ ਕੁੰਡਾ ਹੁੰਦਾ ਵਿਚਾਲੇ ਸੈਂਟਰ 'ਚ ਜੀ, ਇਹ ਪੰਜ ਕਰਮਾਂ ਤੇ ਹੁੰਦਾ ਹੈ।
ਅੱਛਾ, ਇਹ ਪੰਜ ਕਰਮਾਂ ਦੀ ਨਿਸ਼ਾਨੀ ਹੈ ਜੀ।
ਪੰਜ ਕਰਮਾਂ ਦੀ ਨਿਸ਼ਾਨੀ ਜਿੱਥੇ ਪਿੱਤਲ ਦਾ ਕੁੰਡਾ।
ਠੀਕ ਆ,
ਇਸ ਲੋਟ ਉਧਰੋਂ ਜਿਵੇਂ ਆਪਾਂ ਇਧਰੋਂ ਦੇਖੇ ਨੇ, ਉਧਰੋਂ ਵੀ ਐਂ ਆਉਣਗੇ ਚਾਰ ਕਰਮਾਂ ਜੀ, ਇੱਥੇ ਆ ਕੇ ਪੰਜ ਹੋ ਜਾਣਗੀਆਂ ਜੀ।
ਠੀਕ ਆ, ਠੀਕ ਹੈ ਜੀ। ਆਪਾਂ ਟੋਟਲ ਦੇਖੀਏ ਕਿ ਦਸ ਕਰਮਾਂ ਦੀ ਹੁੰਦੀ ਹੈ।
ਦਸ ਕਰਮਾਂ ਦੀ ਹੁੰਦੀ ਹੈ।
ਠੀਕ ਹੈ ਜੀ, ਠੀਕ। ਅੱਗੇ ਸਾਰਿਆਂ ਦੀ ਮਤਲਬ ਇਹੀ ਹੈ ਜੀ ਨਿਸ਼ਾਨੀ ਇਹਦੇ ਵਿੱਚ।
ਹਾਂਜੀ ਹਾਂਜੀ, ਇੱਥੇ ਚਾਰ ਆ ਗਏ, ਉਦੋਂ ਅੱਗੇ ਤਿੰਨ, ਫਿਰ ਦੋ, ਫਿਰ ਇੱਕ, ਉਹੀ ਪ੍ਰੋਸੈਸ ਹੈ ਜਾਣੀ ਕਿ।
ਠੀਕ ਆ, ਉਹੀ ਪ੍ਰੋਸੈਸ ਹੈ ਜੀ।
ਹਾਂਜੀ ਹਾਂ
ਮਤਲਬ ਇਹਦੇ ਨਾਲ ਸਰ ਪਹਿਲਾਂ ਮਿਣਤੀ ਹੁੰਦੀ ਸੀ।
ਹਾਂ, ਪਹਿਲਾਂ ਇਹਦੇ ਨਾਲ ਮਿਣਤੀ ਹੁੰਦੀ ਹੁੰਦੀ ਸੀ। ਅਸੀਂ ਜਦੋਂ ਹੁਣ ਕਿੱਲੇ ਦੀ ਵਾਹੀ ਮਿਣਦੇ ਸੀ, ਚਾਲੀ ਕਰਮਾਂ ਵਾਲੀ ਹੁੰਦੀ, ਚਾਰ ਜਰੀਬਾਂ ਪਾ ਦਿੰਦੇ ਸੀ ਜੀ।
ਠੀਕ ਹੈ ਜੀ, ਠੀਕ ਹੈ ਜੀ,
ਜਿੱਥੇ ਫਿਰ ਤਿੰਨ ਜਰੀਬਾਂ ਪੂਰੀਆਂ ਕਰਕੇ ਚੌਥੀ ਚ ਆਪਾਂ ਪੰਜ ਤੋਂ ਪਿੱਤਲ ਦੇ ਕੁੰਡੇ ਤੋਂ ਬਾਅਦ ਇੱਕ ਕਰਮ ਹੋਰ ਅੱਗੇ ਲੈ ਜਾਂਦੇ, ਇੱਥੇ ਛੇ ਕਰਮਾਂ ਹੁੰਦੇ, ਛੱਤੀ ਪੂਰੀ ਕਰ ਦਿੰਦੇ ਸੀ।
ਠੀਕ ਹੈ ਜੀ। ਅੱਛਾ, ਵੀ ਛੱਤੀ ਇੱਕ ਇੱਕ ਵਾਰ 'ਚ ਪੂਰੀ।
ਇੱਕ ਹਾਂ
ਠੀਕ ਹੈ ਜੀ, ਠੀਕ। ਸੋ ਦੋਸਤੋ, ਇਹ ਸੀ ਆਪਣੇ jarib ਬਾਰੇ ਜਿਹੜੇ ਉਹ ਦੋ ਕੁੰਡੇ ਸਰ ਨੇ ਦੱਸਿਆ। ਤਾਂ ਉਹ ਇਹ ਆ ਵੀ ਜਿਹੜਾ ਉੱਥੇ ਕੁੰਡਾ ਲੱਗ- ਲੱਗਿਆ ਹੋਇਆ, ਉਹ ਕੁੰਡਾ ਤੁਸੀਂ ਦੇਖ ਰਹੇ ਹੋ, ਕਿਉਂਕਿ ਉਹ ਕੁੰਡੇ ਤੋਂ ਲੈ ਕੇ ਉਹ ਕੁੰਡੇ ਤੱਕ ਪਚਵੰਜਾ ਫੁੱਟ ਹੋ ਗਿਆ ਜੀ।
ਪਚਵੰਜਾ ਫੁੱਟ। ਉਧਰਲਾ ਜਿਹੜਾ ਪਹਿਲਾ ਕੁੰਡਾ ਹੈ, ਉਹਦੇ ਦਾ jarib ਵਿੱਚ ਪਾਉਣੀ ਪਊਗੀ ਇੱਧਰ।
ਹਾਂ ਜੀ, ਆਜੋ ਆਪਾਂ ਦਿਖਾ ਦਈਏ ਮਾੜਾ ਜਿਹਾ।
ਹਾਂ ਹਾਂ,
ਤੇ ਇਹ ਤੁਸੀਂ ਐਂ ਆ ਦੇਖ, ਇਹ ਇੱਥੇ ਵੀ ਆ ਰਹੀਆਂ ਨੇ, ਇਹ ਉਹ ਇੱਧਰ ਦੀਆਂ ਆ ਗਈਆਂ ਚਾਰ ਕਰਮਾਂ, ਇੱਥੇ ਦੋ ਆ ਗਈਆਂ, ਇੱਥੇ ਇੱਕ ਆ ਗਈ।
ਇੱਥੇ ਦੋ ਆ ਗਈ, ਉੱਥੇ ਇੱਕ ਆ ਗਈ।
ਇਹ ਆਪਾਂ ਨੇ ਇਹਦੇ ਵਿੱਚ ਪਿੱਤਾ ਪਾਇਆ ਪਾਇਆ ਹੋਇਆ ਸੀ, ਆਹ ਕੁੰਡਾ ਵੀ ਵਿੱਚ, ਕੁੰਡਾ ਵੀ ਵਿੱਚ ਪਾਇਆ ਹੋਇਆ, ਤਾਂ
ਫੀਤਾ ਵੀ ਪਾਇਆ ਹੋਇਆ, ਕੁੰਡਾ ਵੀ ਵਿੱਚ ਪਾਇਆ ਹੋਇਆ ਜੀ। ਉਧਰ ਬਾਹਰ ਜਾ ਕੇ ਪਚਵੰਜਾ ਫੁੱਟ ਹੋਣੀ ਚਾਹੀਦੀ ਹੈ। ਜਿਹੜਾ ਕੁੰਡਾ ਲੱਗਣਾ ਚਾਹੀਦਾ ਉਹ ਬਾਹਰ ਆਉਣਾ ਚਾਹੀਦਾ।
ਉਹ ਕੁੰਡਾ ਤਾਂ ਲਾਸਟ ਕੁੰਡਾ ਜੀ।
ਕੁੰਡੇ ਦੇ ਬਾਹਰਲੇ ਪਾਸੇ ਪਚਵੰਜਾ ਫੁੱਟ ਪੂਰੀ ਹੋਣੀ ਚਾਹੀਦੀ ਹੈ, ਉੱਥੇ ਬਾਹਰਲੇ ਪਾਸੇ ਲੱਗੂਗਾ।
ਠੀਕ ਹੈ ਸਰ, ਠੀਕ ਹੈ ਜੀ।
ਇੱਧਰੋਂ ਜਦੋਂ ਆਪਾਂ jarib ਕੁੰਡਾ ਕੱਢ ਲਾਂਗੇ, jarib ਨੂੰ ਅੱਗੇ ਲੈ ਜਾਂਗੇ, ਫਿਰ ਇਹ ਜਾ ਕੇ ਉਹ ਸਰੀਏ ਦੇ ਵਿੱਚ ਪਾਵਾਂਗੇ, ਇਹ ਸਰੀਆ ਅੱਗੇ ਲੈ ਜਾਂਗੇ, ਅੱਗੇ ਲਿਜਾ ਕੇ ਫਿਰ ਲਾਵਾਂਗੇ।
ਹਾਂਜੀ ਹਾਂਜੀ, ਠੀਕ ਹੈ, ਠੀਕ।
ਇਸ ਹਿਸਾਬ ਨਾਲ ਇਹਦੀ ਜਰੀਬਾਂ ਦੀ ਗਿਣਤੀ ਹੋਈ ਜਾਂਦੀ ਹੈ ਬਸ।
ਆ ਦੇਖੋ, ਹੁਣ ਆਪਾਂ ਨੇ ਇੱਥੋਂ ਇਹਨੂੰ ਪੱਟ ਲਿਆ, ਜਦੋਂ ਆਪਾਂ ਇਹਨੂੰ ਪਰਾਂ ਜਾਵਾਂਗੇ ਨਾ।
ਹਾਂਜੀ ਹਾਂ, jarib ਉੱਥੋਂ ਖਿੱਚੀ ਜਾਵਾਂਗੇ, ਇੱਥੋਂ ਐ ਨਹੀਂ ਇਕੱਠੀ ਕਰਨੀ ਜੀ।
ਠੀਕ ਹੈ ਜੀ,
ਜਦੋਂ ਆਪਾਂ jarib ਚਲਾਉਣੀ ਤਾਂ ਉਹ ਅਗਲਾ ਬੰਦਾ ਚੱਲ ਲੈ ਕੇ ਜਾਊਗਾ, ਅੱਗੇ ਖਿੱਚੂਗਾ, ਇਹ ਪਿਛਲੀ ਆਈ ਆਊ। ਜੇ ਇਹਨੂੰ ਇਕੱਠੀ ਕਰਾਂਗੇ ਕੜੀਆਂ ਫਿਰ ਚੜ ਜਾਣਗੀਆਂ ਜੀ।
ਹਾਂਜੀ, ਅੱਛਾ ਠੀਕ ਹੈ ਜੀ। ਅੱਛਾ, ਇਹਦਾ ਵੀ ਫਰਕ ਹੈਗਾ ਜੀ।
ਇਹਦਾ ਹੀ ਫਰਕ ਹੈ ਜੀ।
ਠੀਕ
ਇੱਥੋਂ jarib ਪਿੱਛੇ ਵਾਲਾ ਬੰਦਾ ਤਾਂ ਪਿੱਛੋਂ ਤੁਰੂਗਾ, ਜਿੰਨੇ ਉਹ ਖਿੱਚੀ ਜਾਊ ਉਸ ਹਿਸਾਬ ਨਾਲ ਤੁਰੀ ਜਾਊਗਾ, ਅਗਲੇ ਬੰਦੇ ਨੇ ਚੱਲਣਾ,
ਠੀਕ, ਵਾਹ ਜੀ ਵਾਹ, ਫੇਰ ਨਹੀਂ ਕੜੀ ਚੜ੍ਹਦੀ।
ਫੇਰ ਨਹੀਂ ਕੜੀ ਚੜ੍ਹਦੀ।
ਠੀਕ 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 ਠੀਕ,
ਇਹ ਕੇਰਾ ਮੇਰੇ ਨਾਲ ਇੱਕ ਵਾਰੀ ਐਂ ਹੋਇਆ ਸੀ, ਇਹ ਮੈਂ ਮਿਣਤੀ ਕਰ ਰਿਹਾ ਸੀ, ਇੱਕ ਬੰਦੇ ਨੇ ਹੇਰਾਫੇਰੀ ਕਰਨ ਦੇ ਮਾਰੇ ਨੇ ਕੀਤਾ ਵੀ ਇਹਦੇ ਲਈ ਜ਼ਮੀਨ ਘੱਟ ਜੇ, ਉਹਨੇ jarib ਇੱਥੋਂ ਇਹਨੂੰ ਇਕੱਠਾ ਕਰਕੇ ਐਂ ਫੜ ਲਈ, ਇੱਥੋਂ ਐਂ ਫੜ ਲਈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਆ,
ਅਸੀਂ ਇੱਕ ਦਿਨ ਪਹਿਲਾਂ ਮਿਣਤੀ ਕਰਕੇ ਹਟੇ ਤੇ ਉਦੋਂ ਜਰੀਬਾਂ ਕਿਤੇ ਹੋਰ ਜਾਂਦੇ ਤੇ ਪਿੱਛੇ ਰਹਿ ਗਈਆਂ ਕਾਫੀ। ਅਸੀਂ ਆਖਿਆ ਵੀ ਕਾਰਨ ਕੀ ਹੈ, ਪਿੱਛੇ ਤਾਂ ਰਹਿ ਨਹੀਂ ਸਕਦੀਆਂ।
ਹਾਂਜੀ ਹਾਂਜੀ,
ਅਸੀਂ ਨੇ ਕੀ ਕੀਤਾ, ਮੈਂ ਪਟਵਾਰੀ ਡਿਊਟੀ ਲਾਈ ਵੀ ਇੱਕ ਪਾਸੇ ਤੂੰ ਹੋ, ਇੱਕ ਪਾਸੇ ਮੈਂ ਹੁੰਦੇ, ਆਪਾਂ ਦੇਖਦੇ ਹਾਂ ਵੀ ਗੱਲ ਕੀ ਹੈ, ਕੋਈ ਨਾ ਕੋਈ ਹੇਰਾ ਫੇਰੀ ਤਾਂ ਹੋਈ ਹੈ।
ਬਿਲਕੁਲ ਬਿਲਕੁਲ,
ਉਹ ਫਿਰ ਮੈਂ ਜਦੋਂ ਬੰਦਾ ਫੜ ਲਿਆ, ਮੈਂ ਉਹਨੂੰ ਕਿਹਾ ਵੀ ਇੱਥੇ ਹੀ ਰੱਖੀ jarib ਨੂੰ, ਹੁਣ ਹੱਥ ਨਾ ਇੱਥੋਂ ਹੋ ਜਾਈ।
ਹਾਂ ਹਾਂਜੀ, ਠੀਕ ਆ,
ਬੰਦੇ ਬੁਲਾ ਲਏ ਸਾਰੇ, ਸਾਰੇ ਬੰਦੇ ਬੁਲਾ ਕੇ ਉਹਨਾਂ ਨੂੰ ਦਿਖਾਇਆ ਵੀ ਆ ਦੇਖੋ ਤੁਹਾਡਾ ਬੰਦਾ ਹੇਰਾ ਫੇਰੀ ਕਰ ਰਿਹਾ, ਇੱਥੇ ਨੇ ਇਕੱਠੀ ਕਰ ਲਈ jarib, ਆਪੇ ਜ਼ਮੀਨ ਘਟਣੀ ਹੈ, ਆਪੇ ਫਰਕ ਪੈ ਗਿਆ।
ਹਾਂਜੀ, ਆਪ ਹੀ ਫਰਕ ਪੈ ਗਿਆ ਜੀ।
ਉਹਨੇ ਇੱਥੋਂ ਇਕੱਠੀ ਕਰਕੇ ਫੜ ਲਈ ਫਿਰ।
ਠੀਕ ਆ,
ਉਹ ਫਿਰ ਬੰਦਿਆਂ ਨੇ ਉਹਦੇ ਨਾਲ ਇੰਨੀ ਮਾੜੀ ਬਣਾਈ ਵੀ ਉਹ ਬੰਦਾ ਜੇ ਸ਼ਰਮ ਕਰਨ ਵਾਲਾ ਹੁੰਦਾ ਮੇਰੇ ਖਿਆਲ ਉਵੇਂ ਮਰ ਜਾਂਦਾ।
ਉਹੀ ਮਰ ਜਾਂਦਾ।
ਲੋਕ ਫਿਰ ਇਸ ਗੱਲ ਨੂੰ ਜ਼ਿਮੀਂਦਾਰ ਸਾਰੇ ਜਾਣੀ ਕਿ ਇਨਸਾਫ ਪਸੰਦ ਹੁੰਦੇ ਨੇ, ਇਨਸਾਫ ਇਨਸਾਫ ਚਾਹੁੰਦੇ ਨੇ।
ਹੂੰ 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 ਹਾਂ, ਇਹ ਇਨਸਾਫ ਵਾਸਤੇ ਮਿਣਤੀ ਹੁੰਦੀ ਹੈ,
ਅੱਛਾ, ਇਨਸਾਫ ਵਾਸਤੇ ਮਿਣਤੀ ਹੁੰਦੀ, ਜਿਹੜਾ ਬੰਦਾ ਬੇਈਮਾਨਾ ਕਰਦਾ ਫਿਰ ਉਹਨੂੰ ਤਾਂ ਲੋਕ ਪਸੰਦ ਨਹੀਂ ਨਾ ਕਰਦੇ।
ਪਸੰਦ ਹੀ ਨਹੀਂ ਕਰਦੇ। ਸੋ ਦੋਸਤੋ, ਇਹ ਸਰ ਨੇ ਬਹੁਤ ਵਧੀਆ ਗੱਲ ਦੱਸਤੀ। ਅਸੀਂ ਜਦੋਂ ਵੀ ਮਿਣਤੀ ਕਰਾਉਣੀ ਆ, ਵੈਸੇ ਤਾਂ ਹੁਣ ਹੁੰਦੀ ਨਹੀਂ ਇਹਦੇ ਨਾਲ, ਹੁਣ ਤਾਂ ਕੰਪਿਊਟਰਾਂ ਹੋਣ ਲੱਗ ਗਈ।
ਹੁਣ ਤਾਂ ਕੰਪਿਊਟਰ ਨਾਲੇ ਹੋਣ ਲੱਗ ਗਈ।
ਚਲੋ ਪਹਿਲਾਂ ਹੁੰਦੀ ਤੇ ਆਹ ਚੀਜ਼ ਨੂੰ ਖਿੱਚੋ ਇਹਨੂੰ, ਅੱਜ ਸਰ ਨੇ ਇੱਥੋਂ ਫੜੇ ਵੀ ਜਾਊਗਾ। ਹਾਂ ਬਾਈ, ਮੈਂ ਤਾਂ ਫੜ ਰੱਖਿਆ। ਹੁਣ ਜਿਹੜਾ ਬੰਦਾ ਪੰਜਾਹ ਫੁੱਟ ਗਾਹਾਂ ਵਗ ਗਿਆ, ਉਹਨੂੰ ਕੀ ਪਿੱਛੇ ਪਤਾ ਲੱਗ ਰਿਹਾ।
ਹਾਂ ਹਾਂ, ਉਹ ਉਹਨੂੰ ਉਹਨੂੰ ਕੀ ਪਿੱਛੇ ਪਿੱਛੇ ਪਤਾ ਲੱਗ।
ਇਹ ਕੁੰਡੇ ਵੀ ਤਾਂ ਹੀ ਤੇ ਕਿ ਨਹੀਂ ਸਰ?
ਹਾਂਜੀ,
ਇਹ ਕੁੰਡੇ ਵੀ ਤਾਂ ਹੀ ਲਾਏ ਲਾਏ ਤੀ ਇਹਨਾਂ ਨੇ।
ਇਹਦਾ ਇਕੱਠੀ ਕਰਨ ਵਾਸਤੇ ਨਾ ਜੀ, ਹੁਣ ਇਕੱਠੀ ਐਡੀ ਲੰਬੀ ਤਾਂ ਚੱਕਣੀ ਵੀ ਔਖੀ ਹੈ ਜੀ। ਇਹ ਹੁਣ ਇੱਥੋਂ ਇਕੱਠੀ ਹੋ ਜੂਗੀ।
ਹਾਂਜੀ ਹਾਂ ਹਾਂ,
ਆ ਦੇਖੋ ਜੀ, ਜੇ ਆਪਾਂ ਇਕੱਠੀ ਕਰਨੀ ਇੱਥੋਂ ਐ ਇਕੱਠੀ ਕਰੀ ਚੱਲੋ,
ਆਹ ਦੇਖੋ ਜੀ।
ਆਹ ਇੱਥੋਂ ਇਕੱਠੀ ਕਰ ਲਾਂਗੇ, ਇਕੱਠੀ ਕਰਕੇ ਫਿਰ ਇਹਨੂੰ ਬੰਨ ਲਾਂਗੇ ਆਪਾਂ ਬਸ।
ਠੀਕ ਹੈ ਜੀ, ਠੀਕ। ਸੋ ਦੋਸਤੋ, ਕਈ ਦਿਨ ਪਹਿਲਾਂ ਮੇਰੀ ਸਰ ਨਾਲ ਗੱਲ ਹੋਈ ਸੀ ਵੀ ਸਰ ਜਿਹੜੇ ਆਪਣੇ ਜਿੰਨੇ ਵੀ ਆਪਣੇ ਭੈਣ ਭਰਾ ਆਪਣੇ ਚੈਨਲ ਦੇ ਨਾਲ ਜਾਂ ਪੇਜ ਨਾਲ ਜੁੜੇ ਹੋਏ ਨੇ, ਤਾਂ ਉਹ jarib ਦੀ ਮੰਗ ਕਰ ਰਹੇ ਨੇ। ਤਾਂ ਸਰ ਨੇ ਮੇਰੀ ਆਵਾਜ਼ ਨੂੰ ਥੱਲੇ ਨਹੀਂ ਲੱਗਣ ਦਿੱਤਾ, ਕਹਿੰਦਾ ਵੀ ਤੁਸੀਂ ਕਹਤਾ ਬੇਟਾ ਹਾਜ਼ਰ ਆ। ਇਹਨਾਂ ਨੇ ਕਿਤੋਂ ਸਪੈਸ਼ਲ ਦੂਰੋਂ ਮੰਗਵਾਈ ਆ ਇਹ, ਤਾਂ ਇਹਨਾਂ ਨੂੰ ਬਹੁਤ ਇਹਨਾਂ ਨੇ ਮਿਹਨਤ ਕੀਤੀ, ਇਹਨਾਂ ਨੂੰ ਇਹਨੂੰ ਪਹਿਲਾਂ ਧੋਇਆ ਇਹਨਾਂ ਨੇ, ਧੋ ਕੇ, ਚਲੋ ਹੁਣ ਮੌਸਮ ਦੇ ਨਾਲ ਸੁੱਕ ਤਾਂ ਵੈਸੇ ਹੀ ਜਾਂਦੀ ਆ, ਤਾਂ ਧੋ ਕੇ ਇਹਨਾਂ ਨੂੰ ਪੂਰਾ ਐਨ ਕਰਕੇ ਫਿਰ ਇਹ ਅੱਜ ਅਸੀਂ ਸਪੈਸ਼ਲ ਸਰ ਸਾਡੇ ਵਾਸਤੇ ਲੈ ਕੇ ਆਏ। ਤੇ ਸਾਡੀ ਵੀ ਇਹੀ ਇੱਛਾ ਸੀ ਵੀ ਹਾਂ, ਅਸੀਂ ਆਪਣੇ ਦੋਸਤਾਂ ਮਿੱਤਰਾਂ ਨਾਲ ਅਸਲੀ jarib ਦੇ ਨਾਲ ਵੀਡੀਓ ਸਾਂਝੀ ਕਰੀਏ, ਨਾ ਕਿ ਫੋਟੋਆਂ ਲਾ ਕੇ। ਸੋ ਇੱਕ ਵਾਰ ਫਿਰ ਤੋਂ ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦ ਕਰਦਾ ਜੀ।
ਬਹੁਤ ਬਹੁਤ ਧੰਨਵਾਦ ਜੀ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।